ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਜੀ ਤੇਰਿਆਂ ਦੀਦਾਰਿਆਂ ਨੂੰ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ ਨੂੰ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ ਨੂੰ।
ਮੇਰੇ ਪਿਆਰੇ ਜੀ ਤੇਰਿਆਂ ਦੀਦਾਰਿਆਂ ਨੂੰ, ਬਾਬਾ ਬਾਬਾ ਜੀ ਤੇਰਿਆਂ ਦੀਦਾਰਿਆਂ ਨੂੰ।
ਮੇਰੇ ਪਿਆਰੇ ਜੀ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ ਤੇਰਿਆਂ ਦੀਦਾਰਿਆਂ ਨੂੰ।
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ ਨੂੰ। ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ
ਇਹਨਾਂ ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ ਨੂੰ।
ਨੈਣਾਂ ਨੇ ਤਰਸਦਿਆਂ ਰਹਿਣਾ ਤੇਰਿਆਂ ਦੀਦਾਰਿਆਂ ਨੂੰ।
ਕਬੀਰ ਬਿਰਹੋ ਭੁਜੰਗ ਮਨ ਵਸੈ ਮਨ ਨ ਮਾਨੈ
ਕੋਏ।
ਜੀ ਰਾਮ ਜੋਗੀ ਨਾ ਜੀਐ, ਜੀਐ
ਤਾਂ ਬਉਰਾ ਹੋਏ।
ਇਤਨੇ ਸਮੇਂ ਵਿੱਚ ਸਾਰੀ ਸੰਗਤ ਨੇ ਕਿਤਨਾ ਲਾਹਾ ਖੱਟਿਆ, ਕਿਤਨੇ ਸਤਪੁਰਸ਼ਾਂ ਦੇ ਬਚਨ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਧੂ ਕਹਿੰਦੇ ਨੇ, ਆਪਾਂ ਉਸ ਦੀ ਗੱਲ ਕਰਦੇ ਹਾਂ। ਸਾਧੂ ਕਿਸੇ ਲਿਬਾਸ ਦਾ ਨਾਂ ਨਹੀਂ ਹੈ। ਸਾਧੂ ਇੱਕ ਉਸ ਅਵਸਥਾ ਦਾ ਨਾਂ ਹੈ ਜਿੱਥੇ ਸਾਧੂ ਤੇ ਵਾਹਿਗੁਰੂ ਇੱਕ ਹੋ ਜਾਂਦੇ ਨੇ। ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟ ਆਇਆ। ਜਿੱਥੇ ਦ્વੈਤ ਮੁੱਕ ਜਾਂਦੀ ਹੈ, ਉੱਥੇ ਸਾਧੂ ਬਣ ਜਾਂਦਾ ਹੈ। ਇਹੋ ਜਿਹੇ ਸਾਧੂ ਜਿਸ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਹੁਤ ਸਾਰੇ ਲਾਈਨਾਂ ਵਿੱਚ ਸਾਨੂੰ ਦੱਸਿਆ ਹੈ, ਜਾਣਤ ਸੋਈ ਸੰਤ ਸੋਈ ਭ੍ਰਮ ਤੇ ਕੀ ਚਿਤ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਅਭੇਦਤਾ ਵਿੱਚ ਪਹੁੰਚਣ ਵਾਲਾ ਸਾਧੂ ਬਣ ਜਾਂਦਾ। ਕਿੰਨੇ ਸਾਧੂ ਮਹਾਂਪੁਰਸ਼ਾਂ ਦੇ ਬਚਨ ਸੁਣੇ ਹਨ। ਹੁਣੇ ਹੀ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਇਹਨਾਂ ਨੇ ਕਿੰਨੇ ਬਚਨ ਸੁਣਾਏ ਹਨ। ਪਹਿਲੇ ਕਿਤਨੀ ਦੂਰੋਂ ਆ ਕੇ ਗੁਰਮੁਖ ਪਿਆਰੇ ਵਰਿੰਦਰਪਾਲ ਸਿੰਘ ਜੀ ਨੇ ਕਿਰਪਾ ਕੀਤੀ ਹੈ। ਕਿੰਨੇ ਸਾਧੂ ਮਹਾਂਪੁਰਸ਼ਾਂ ਦੇ ਬਚਨ ਸੁਣਾਏ ਹਨ। ਜੋ ਸਾਧੂ ਦੀ ਵਡਿਆਈ ਹੈ, ਉਹ ਵਾਹਿਗੁਰੂ ਕਹਿੰਦਾ ਮੇਰੀ ਵਡਿਆਈ ਹੈ।
ਕਿੰਤੂ ਪਰੰਤੂ ਦਾ ਸਮਾਂ ਹੈ, ਤਰ੍ਹਾਂ ਤਰ੍ਹਾਂ ਦੇ ਅੱਜ ਕੱਲ੍ਹ ਕਿੰਤੂ ਪਰੰਤੂ ਹੋ ਰਹੇ ਹਨ, ਪਰ ਸਾਡੇ ਲਈ ਆਸਰਾ ਸਾਡੇ ਇਸ਼ਟ, ਸਾਡੇ ਲਈ ਪਰਮੇਸ਼ਰ, ਜਾਂ ਕਹਿ ਦਿਓ ਗਿਆਰ੍ਹਵੇਂ ਗੁਰੂ ਗ੍ਰੰਥ ਗੁਰੂ ਨਾਨਕ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਹਨ। ਇਹ ਸਾਨੂੰ ਸਾਧੂ ਦੀ ਸੰਗਤ ਦੀ ਬਖਸ਼ਿਸ਼ ਵੀ ਇਹੀ ਕਰਨ ਵਾਲੇ ਆ, ਕਰ ਸਕਦੇ ਹਨ। ਇਹਨਾਂ ਨੂੰ ਹੀ ਪਤਾ ਹੈ ਕੌਣ ਸਾਧੂ ਹੈ, ਤੇ ਸਾਧੂ ਨਾਲ ਸਾਡਾ ਵੀ ਉਧਾਰ ਹੋ ਜਾਂਦਾ ਹੈ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠੇ ਹਾਂ। ਪਾਰ ਬ੍ਰਹਮ ਪਰਮੇਸ਼ਰ ਵਾਹਿਗੁਰੂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਰੂਪ। ਇਹਨਾਂ ਦੇ ਚਰਨਾਂ 'ਚ ਇੱਕ ਅਰਦਾਸ ਕਰ ਲਈਏ। ਸਮਾਂ ਤਾਂ ਰੋਜ਼ ਦਾ ਰੂਟੀਨ ਦਾ ਹੋ ਹੀ ਗਿਆ। ਸੰਗ ਸਾਧ ਦਾ ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਨੀ ਹੈ। ਸਾਧੂ ਦਾ ਸੰਗਤ ਕੁਲਾਂ ਤਾਰ ਦਿੰਦਾ, ਸਾਡੀ ਤਾਂ ਕੋਈ ਗੱਲ ਨਹੀਂ ਹੈ। ਉਹ ਸੰਗ ਜਿਹੜਾ ਹੈ ਸਾਧੂ ਦਾ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਤੇ ਕਿਰਪਾ ਧਾਰ ਕੇ ਇਹੋ ਜਿਹੇ ਸਾਧੂਆਂ ਦੀ ਸੰਗਤ ਬਖਸ਼ਿਸ਼ ਕਰੋ ਸਾਨੂੰ। ਇਹ ਧਾਰਨਾ ਪੜ੍ਹ ਲਓ।
ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ। ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ।
ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ। ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ।
ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ। ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ।
ਸਾਧੂ ਦਾ ਕੁਲਾਂ ਨੂੰ ਤਾਰੇ, ਬਖਸ਼ੋ ਬਖਸ਼ੋ ਕਿਰਪਾ ਧਾਰ ਕੇ। ਸੰਗ ਸਾਧੂ ਦਾ ਕੁਲਾਂ ਨੂੰ ਬਖਸ਼ੋ ਬਖਸ਼ੋ ਕਿਰਪਾ ਧਾਰ ਕੇ।
ਗੁਰਬਾਣੀ ਵਿੱਚ ਕਿਤਨੇ ਵਾਰ ਇਹੋ ਜਿਹੇ ਸ਼ਬਦ ਆਉਂਦੇ ਹਨ ਇਹੋ ਜਿਹੇ ਸਾਧੂਆਂ ਵਾਸਤੇ। ਗੁਰੂ ਮਹਾਰਾਜ ਜੀ ਦੱਸ ਸਕਦੇ ਨੇ ਸਾਨੂੰ, ਇਹ ਸਾਧੂ ਹੈ, ਇਹਦੀ ਸੰਗਤ ਕਰਨ ਨਾਲ ਤੁਹਾਡਾ ਉਧਾਰ ਹੋ ਜਾਏਗਾ। ਜਾਂ ਕਿਸੇ ਲਿਬਾਸ ਦਾ ਨਾਮ ਸਾਧੂ ਨਹੀਂ ਹੈ। ਕਿਸੇ ਦੇ ਕਹਿਣ ਨਾਲ ਮੈਂ ਸਾਧੂ ਹਾਂ, ਇੱਦਾਂ ਸਾਧੂ ਨਹੀਂ ਬਣਦਾ। ਜਿਸ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਧੂ ਬਣਾਉਂਦੇ ਨੇ ਤੇ ਦੱਸਦੇ ਹਨ ਆਹ ਗੁਣ ਹੈ ਸਾਧੂਆਂ ਦੇ। ਸੰਤ ਰਹਿਤ ਸੁਣੋ ਮੇਰੇ ਭਾਈ, ਇਹਦੇ ਵਿੱਚ ਵੀ ਕਿੰਨਾ ਕੁਛ ਮਹਾਰਾਜ ਨੇ ਦੱਸਿਆ ਸਾਧੂ ਕੌਣ ਹੈ। ਜਿਹੜਾ ਸੱਤ ਨੂੰ ਜਾਣ ਲਵੇ ਦ્વੈਤ ਮਿਟ ਜਾਏ, ਪੰਜ ਕਿਸਮ ਦੇ ਭਰਮ ਮਿਟ ਜਾਣ, ਉਹ ਸਾਧੂ ਬਣ ਜਾਂਦਾ ਹੈ। ਜਿਸ ਤੇ ਬਿਨਸ ਗਏ ਸਭ ਭਰਮਾ, ਭੇਦ ਨਹੀਂ ਹੈ ਪਾਰ ਬ੍ਰਹਮਾ, ਉਹ ਸਾਧੂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਹਨ। ਆਪਾਂ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਇਹੋ ਜਿਹੇ ਸਾਧੂ ਦੀ ਸੰਗਤ ਬਖਸ਼ੋ ਜਿਸ ਨੂੰ ਆਪ ਜੀ ਸਾਧੂ ਕਹਿੰਦੇ ਹੋ, ਤਾਂ ਕਿ ਸਾਡਾ ਉਧਾਰ ਹੋ ਜਾਏ। ਸੱਚੇ ਪਾਤਸ਼ਾਹ, ਕਲਯੁਗੀ ਜੀਵ ਹਾਂ, ਇੰਨੀ ਸੋਝੀ ਨਹੀਂ ਹੈ, ਪਰ ਹਜ਼ੂਰ ਹੀ ਸਾਡਾ ਆਸਰਾ, ਸਭ ਕੁਛ ਹੋ। ਗੁਰੂ ਪਰਮੇਸ਼ਰ ਸਾਡੇ ਸਾਰਿਆਂ ਤੇ ਕਿਰਪਾ ਕਰੋ। ਅੱਜ ਤੁਸੀਂ ਕਿੰਨੇ ਸਾਧੂ ਮਹਾਂਪੁਰਸ਼ਾਂ ਤੇ, ਪਹਿਲੇ ਧਰਮਪਾਲ ਸਿੰਘ, ਉਹਨਾਂ ਪਾਸੋਂ ਉਸ ਸਾਧੂ ਦੀ ਮਹਿਮਾ ਸੁਣੀ, ਉਹਨਾਂ ਨੇ ਸੇਵਾ ਕੀਤੀ ਹੈ ਇੱਕ ਸਾਧੂ ਦੀ, ਜਿਹਨੂੰ ਆਪਾਂ ਸ੍ਰੀ ਮਾਨ ਜੀ ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ ਹਾਂ, ਸਾਰੇ ਹੀ ਕਹਿੰਦੇ ਰਹੇ ਹਾਂ। ਉਹਨਾਂ ਦੀ ਸੰਗਤ ਕੀਤੀ ਹੈ ਉਹਨਾਂ ਨੇ। ਪਰ ਜੇ ਆਪਾਂ ਉਹਨਾਂ ਦੇ ਗੁਣ ਪੜ੍ਹ ਲਈਏ, ਮਨ ਵਿਸਮਾਦ ਵਿੱਚ ਉਤਰ ਜਾਂਦਾ। ਇਤਨੀ ਅਵਸਥਾ ਦੇ ਮਾਲਕ, ਦਾਸ ਦਾ ਸੰਬੰਧ ਵੀ ਉਹਨਾਂ ਨਾਲ ਕਾਫੀ ਜ਼ਿਆਦਾ ਰਿਹਾ। ਤੇ ਬਾਕੀ ਜਿਸ ਨੂੰ ਵੀ ਸੰਗਤ ਸਾਧੂ ਦੀ ਮਿਲ ਜਾਂਦੀ ਹੈ, ਉਹਦਾ ਪਾਰ ਨਿਸਤਾਰਾ ਹੋ ਜਾਂਦਾ। ਗੁਰੂ ਮਹਾਰਾਜ ਦੱਸਦੇ ਨੇ ਸਾਨੂੰ, ਸਾਡੇ ਮਨ ਵਿੱਚੋਂ ਆਪਣੇ ਮਨ ਦੇ ਸ਼ੌਕ, ਮਨ ਦੀਆਂ ਮਰਜ਼ੀਆਂ ਗੁਰੂ ਮਹਾਰਾਜ ਹਟਾ ਦੇਣ ਤੇ ਆਪਣੇ ਚਰਨਾਂ ਨਾਲ ਜੋੜ ਕੇ, ਆਪਣੇ ਹੁਕਮਾਂ ਨਾਲ ਜੋੜ ਲੈਣ। ਜੋ ਕੁਛ ਸਾਨੂੰ ਸਤਿਗੁਰੂ ਮਹਾਰਾਜ ਦੱਸਦੇ ਹਨ, ਅਸੀਂ ਉਸ ਪਾਸੇ ਚੱਲ ਪਈਏ, ਤਾਂ ਕਿ ਇਸੀ ਜਨਮ ਵਿੱਚ ਸਿੱਝ ਅਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ। ਵਾਰ-ਵਾਰ ਜਨਮ ਮਰਨਾਂ ਦੇ ਮਰਨ ਦੇ ਝਗੜੇ ਨਾ ਰਹਿਣ, ਇਸੀ ਜਨਮ ਵਿੱਚ ਮੁੱਕ ਜਾਣ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਰੱਥ ਹੈ। ਸਾਡਾ ਫਰਜ਼ ਹੈ ਇਹਨਾਂ ਦੇ ਚਰਨਾਂ 'ਚ ਬੇਨਤੀ ਕਰੀਏ, ਮਨ ਨਿਮਰਤਾ ਵਿੱਚ ਲਿਆ ਕੇ ਤੇ ਆਪਣੀ ਸਿਆਣਪ ਛੱਡ ਕੇ। ਜਿਤਨਾ ਚਿਰ ਸਾਡੀ ਸਿਆਣਪ ਹੈ, ਉਹ ਰੁਕਾਵਟ ਪਾਉਂਦੀ ਹੈ, ਉਹ ਗੁਰੂ ਦਾ ਬਚਨ ਵੀ ਨਹੀਂ ਮੰਨਣ ਦਿੰਦੀ, ਸ਼ਰਧਾ ਵੀ ਨਹੀਂ ਲਿਆਉਣ ਦਿੰਦੀ। ਮਨ ਕੀ ਮਤ ਤਿਆਗੋ ਹਰ ਜਨ, ਇਹਾ ਬਾਤ ਕੁਠੈਨੀ। ਯਤਨ ਕਰੀਏ, ਲਾਹਾ ਖੱਟੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਾਨੂੰ ਮਨੁੱਖ ਦੇਹ ਬਖਸ਼ਿਸ਼ ਕੀਤੀ ਹੈ, ਬੁੱਧੀ ਬਖਸ਼ੀ ਹੈ, ਸਰੀਰ ਬਖਸ਼ਿਆ ਹੈ, ਅੰਗ ਪੈਰ ਬਖਸ਼ੇ ਹਨ। ਤੇ ਲਾਭ ਇਸੀ 'ਚ ਹੈ, ਅਸੀਂ ਗੁਰੂ ਦਾ ਹੁਕਮ ਮੰਨ ਲਈਏ, ਆਪਣੀਆਂ ਮਨ ਦੀਆਂ ਮਰਜ਼ੀਆਂ ਛੱਡ ਕੇ ਗੁਰੂ ਤੇ ਸਰਧਾ ਬਣ ਜਾਏ ਸਾਡੀ। ਜਦ ਸਰਧਾ ਬਣ ਜਾਏ, ਫਿਰ ਸਾਡੇ ਅੰਦਰ ਨਾਮ ਉਤਰਦਾ। ਕੱਲ੍ਹ ਆਪਾਂ ਬਚਨ ਕੀਤਾ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮੱਕੇ ਦਾ ਜਿਹੜਾ ਕੇਅਰ ਟੇਕਰ ਸਧਾਰਨ ਸੇਵਾਦਾਰ ਜੀਵਨ ਸੀ, ਉਹਨੂੰ ਸਮਝ ਆਈ ਕੁਛ ਪ੍ਰਤੱਖ ਦੇਖ ਕੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਮੱਕਾ ਘੁੰਮਦਾ। ਉਹ ਪੀਰ ਦਾ ਨਾਂ ਕੀ ਸੀ ਜਿਹਨੇ ਕਿਤਾਬ 'ਚ ਲਿਖਿਆ ਅੱਖਾਂ ਨਾਲ ਦੇਖ ਕੇ? ਤਾਜੂਦੀਨ। ਤਾਜੂਦੀਨ ਨੇ ਆਪਣੀ ਬੁੱਕ ਵਿੱਚ ਲਿਖਿਆ, ਮੈਂ ਆਪ ਆਪਣੀਆਂ ਅੱਖਾਂ ਨਾਲ ਦੇਖਿਆ, ਚਾਰ ਵਾਰ ਮੱਕਾ ਗੁਰੂ ਮਹਾਰਾਜ ਦੇ ਚਰਨਾਂ ਨਾਲ ਘੁੰਮਿਆ ਹੋਇਆ, ਜਿਹੜਾ ਕੋਲੇ ਖੜਾ ਸੀ ਉਸ ਟਾਈਮ। ਉਹਦੀ ਬੁੱਕ ਹੁਣ ਵੀ ਆਪਾਂ ਪਿੱਛੇ ਜੇ ਵੀ ਯਾਦ ਕੀਤੀ ਸੀ। ਇਹ ਸੈਯਦ ਸੰਤ ਪ੍ਰਿਥੀਪਾਲ ਸਿੰਘ ਇੱਧਰ ਆ ਕੇ ਸਿੱਖ ਬਣ ਗਿਆ ਸੀ ਪਟਿਆਲੇ। ਫਿਰ ਪਹਿਲਾਂ ਸੀਗਾ, ਉਸ ਦਾ ਨਾਮ ਕੀ ਸੀ ਭਲਾ? ਮੁਸ਼ਤਾਕ ਹੁਸੈਨ।
ਉਸਦੇ ਲੜਕੇ ਵੀ ਹੈ ਦੋ, ਉਹ ਹੁਣ ਇੰਗਲੈਂਡ ਵਿੱਚ ਰਹਿੰਦੇ ਨੇ, ਉਹ ਵੀ ਸਿੱਖੀ ਸਰੂਪ ਵਿੱਚ। ਇੱਥੇ ਇੰਗਲੈਂਡ ਦੇ ਗੁਰਮੁਖ ਕਾਫੀ ਹੈ, ਜਿਨ੍ਹਾਂ ਨੂੰ ਬੇਨਤੀ ਕੀਤੀ ਵੀ ਉਹ ਦੋ ਹੀ ਗੁਰਮੁਖ ਲੱਭੋ, ਉਹਨਾਂ ਦੇ ਲੜਕੇ ਇਹਨਾਂ ਚੋਂ ਮੇਰਾ ਕੁਛ ਗੁਰਮੁਖਾਂ ਨੇ ਉਹ ਲੱਭ ਲਏ ਸੀ। ਫਿਰ ਉਹ ਬੁੱਕ ਵਾਸਤੇ ਜਾਣਕਾਰੀ ਲਈ ਸੀ ਉਹਨਾਂ ਤੋਂ, ਜਿਹੜੀ ਬੁੱਕ ਉਹਨੂੰ ਮਿਲੀ ਸੀ ਆਪਣੇ ਪ੍ਰਿਥੀਪਾਲ ਸੈਯਦ ਸੰਤ ਪ੍ਰਿਥੀਪਾਲ ਸਿੰਘ ਨੂੰ, ਜਿਸ ਦੁਆਰਾ ਉਹ ਗੁਰੂ ਨਾਨਕ ਮਹਾਰਾਜ ਦਾ ਸਿੱਖ ਬਣ ਗਿਆ ਤੇ ਉਸਨੇ ਆਪਣਾ ਜਨਮ ਸੰਵਾਰ ਲਿਆ ਤੇ ਉਹਦੇ ਰਾਹੀਂ ਹੋਰ ਦੂਜਿਆਂ ਦਾ ਵੀ ਬਹੁਤ ਸੰਵਾਰਿਆ ਗਿਆ। ਸਾਰੀ ਦੁਨੀਆ ਵਿੱਚ ਉਹਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਪਟਿਆਲੇ ਹੀ ਰਿਹਾ। ਉਹ ਇੱਕ ਗੁਰਮੁਖ, ਮੇਰੇ ਖਿਆਲ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਉਹ ਜਗਦੀਸ਼ ਸਿੰਘ, ਉਹਨਾਂ ਨੇ ਉਹਦਾ ਘਰ ਵੀ ਲੱਭ ਲਿਆ ਪਟਿਆਲੇ ਵਿੱਚ ਤੇ ਉਹਨਾਂ ਦੇ ਲੜਕਿਆਂ ਵਾਸਤੇ ਜਾਣਕਾਰੀ ਲੱਭ ਲਈ, ਇਹ ਵੀ ਪਤਾ ਲੈ ਲਿਆ ਵੀ ਕਿੱਥੇ ਆ। ਉਹ ਲੰਡਨ ਵਿੱਚ ਰਹਿੰਦੇ ਨੇ, ਇਲਫੋਰਡ ਦੇ ਇਲਾਕੇ ਵਿੱਚ। ਉਹਨਾਂ ਪਾਸ ਉਹ ਬੁੱਕ ਹੈ ਜਿਹੜੀ ਦੋ ਸਾਲ ਤਾਜੁਦੀਨ ਗੁਰੂ ਨਾਨਕ ਮਹਾਰਾਜ ਦੇ ਨਾਲ ਰਿਹਾ। ਪਹਿਲਾ ਜਿਹੜਾ ਇਸ ਦਾ ਰੁਕਨਦੀਨ ਸਭ ਤੋਂ ਵੱਡਾ ਕਾਜੀ ਸੀ, ਉਸਨੇ ਤਿੰਨ ਸੌ ਸੱਠ ਕੁਐਸਚਨ ਕੀਤੇ। ਉਹ ਕੁਐਸਚਨ ਵੀ ਉਹਦੇ ਵਿੱਚ ਲਿਖੇ ਹੋਏ ਨੇ ਵੀ ਕੀ ਕੀ ਕੁਐਸਚਨ ਕੀਤਾ ਹੈ। ਤਾਜੁਦੀਨ ਕਹਿੰਦਾ ਮੇਰੀ ਅੱਖਾਂ ਦੇ ਸਾਹਮਣੇ ਸਾਰੇ ਕੁਐਸਚਨ ਹੋਏ ਨੇ। ਉਹ ਆਪਾਂ ਕੱਲ੍ਹ ਵਿਚਾਰ ਕੀਤਾ ਸੀ। ਹੁਣ ਅੱਜ ਆਪਾਂ ਸੰਤ ਬਾਬਾ ਛੋਟੂ ਸਿੰਘ ਜੀ, ਜਿਹੜੇ ਨਿਮਰਤਾ ਦੇ ਪੁੰਜ, ਮਸਤੂਆਣੇ ਗੁਰਦੁਆਰੇ ਸਾਹਿਬ ਦੇ ਸਥਾਨ ਦੇ ਮੁਖੀ ਮਹਾਂਪੁਰਸ਼, ਦਮਦਮੇ ਸਾਹਿਬ ਜਿਹੜਾ ਮਸਤੂਆਣੇ ਵਾਲਿਆਂ ਦੇ ਸਤਪੁਰਸ਼ਾਂ ਦਾ ਬੁੰਗਾ ਹੈ, ਉੱਥੇ ਦੇ ਵੀ ਮੁਖੀ ਹੈ, ਹੁਣ ਇੱਥੇ ਦੇ ਵੀ ਮੁਖੀ ਹੋਏ ਹੋਏ ਮੁਖੀ ਹੋ ਗਏ ਹਨ। ਤੇ ਬਾਕੀ ਸੰਤ ਬਾਬਾ ਭੁਪਿੰਦਰ ਸਿੰਘ ਉਹਨਾਂ ਨੂੰ ਸੁਣ ਹੀ ਲਿਆ। ਤੇ ਇੱਧਰ ਆਪਾਂ ਗੁਰਮੁਖ ਪਿਆਰੇ ਨਿਊਜ਼ੀਲੈਂਡ ਤੋਂ ਆ ਕੇ ਕਿੰਨਾ ਇਹਨਾਂ ਨੇ ਲਾਹਾ ਸੰਗਤ ਨੂੰ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਦੀ ਬਹੁਤ ਕਿਰਪਾ। ਯਤਨ ਕਰੀਏ ਆਪਾਂ ਗੁਰੂ ਮਹਾਰਾਜ ਦੇ ਬਚਨਾਂ ਨਾਲ ਜੁੜ ਜਾਈਏ, ਇਹਨਾਂ ਦੇ ਬਚਨ ਮੰਨ ਲਈਏ, ਤਾਂ ਕਿ ਇਸੀ ਜਨਮ ਵਿੱਚ ਮੋਰਚਾ ਫਤਿਹ ਹੋ ਜਾਏ, ਝਗੜਾ ਝਾਟਾ ਸਭ ਮਿਟ ਜਾਏ। ਹੁਣ ਸਮਾਂ ਥੋੜ੍ਹਾ ਉੱਪਰ ਹੀ ਹੋ ਗਿਆ, ਸਾਰੇ ਹੀ ਗੱਜ ਵੱਜ ਕੇ ਗੁਰੂ ਸਤੋਤਰ ਵਿੱਚ ਰਸਨਾ ਪਵਿੱਤਰ ਕਰੋ, ਕਿਉਂਕਿ ਵੱਡੇ ਸੰਤ ਮਹਾਰਾਜ ਜੀ ਸੰਤ ਬਾਬਾ ਰਾੜਾ ਸਾਹਿਬ ਵਾਲੇ ਦੀਵਾਨ ਤੇ ਬਾਅਦ ਗੁਰੂ ਸਤੋਤਰ ਉਚਾਰਨ ਕਰਦੇ ਸੀ। ਦਸੇ ਗੁਰੂ ਮਹਾਰਾਜ ਜੀ ਦਾ ਪਵਿੱਤਰ ਪਾਵਨ ਨਾਮ ਆਪਣੀ ਜਿਹਵਾ ਨਾਲ ਲੈ ਕੇ ਜਿਹਵਾ ਪਵਿੱਤਰ ਕਰੀਏ ਤੇ ਜਨਮ ਪਵਿੱਤਰ ਕਰੀਏ। ਸਾਰੇ ਕਿਰਪਾ ਕਰੋ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ।
ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸ੍ਰੀ ਹਰਿ ਰਾਏ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸ੍ਰੀ ਹਰਿ ਰਾਏ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਤੇਰੇ ਪੰਜ ਪਿਆਰੇ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਤੇਰੇ ਪੰਜ ਪਿਆਰੇ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ।
ਧੰਨ ਹੈ ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਜੀ ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।